Waheguru Ji Ka Khalsa, Waheguru Ji Ki Fateh. Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਨਾਮ ਐਸੀ ਅਮੋਲਕ ਵਸਤੂ ਹੈ ਜੋ ਸੜਦਾ ਮਨ ਹੋਵੇ ਠੰਡਾ ਹੋ ਜਾਂਦਾ ਹੈ ਅਤੇ ਜੇ ਮਨ ਭਟਕਦਾ ਹੋਵੇ ਤਾਂ ਟਿਕ ਜਾਂਦਾ ਹੈ। ਅਗਨ ਨ ਦਹੈ ਪਵਨ ਨਹੀਂ ਮਗਨੇ। ਨਾਮ ਉਹ ਧਨ ਹੈ ਜਿਸ ਨੂੰ ਅੱਗ ਸਾੜ ਨਹੀਂ ਸਕਦੀ। ਬਾਕੀ ਸਭ ਪਦਾਰਥਾਂ ਨੂੰ ਅੱਗ ਦਾ ਡਰ ਹੈ, ਪਤਾ ਨਹੀਂ ਕਿਸ ਵੇਲੇ ਅੱਗ ਦੁਸ਼ਮਣ ਹੋ ਜਾਵੇ, ਕਿਉਂਕਿ ਬਲਦੀ ਤਾਂ ਘਰ ਘਰ ਪਈ ਹੈ। ਪਤਾ ਨਹੀਂ ਕਿਸ ਵੇਲੇ ਭਾਂਬੜ ਮਚ ਉੱਠੇ, ਬਾਹਰ ਵੀ ਬਲ ਰਹੀ ਹੈ ਅਤੇ ਅੰਦਰ ਵੀ ਬਲ ਰਹੀ ਹੈ। ਜਿਸ ਵੇਲੇ ਅੰਦਰ ਭਾਂਬੜ ਮਚ ਉੱਠਦਾ ਹੈ ਤਾਂ ਭਾਈ ਭਾਈ ਦਾ ਗਲਾ ਕੱਟ ਦਿੰਦਾ ਹੈ। ਪਰ ਨਾਮ ਧਨ ਐਸਾ ਹੈ, ਇਹ ਜਿਸ ਦੇ ਵੀ ਕੋਲ ਹੈ ਉਸ ਨੂੰ ਅੱਗ ਦਾ ਡਰ ਨਹੀਂ ਰਹਿੰਦਾ। ਅਗਨ ਨ ਦਹੈ ਪਵਨ ਨਹੀਂ ਮਗਨੇ, ਤਸਕਰ ਨੇਰ ਨ ਆਵੈ। ਹਵਾ ਵੀ ਉਸ ਨੂੰ ਉਡਾ ਨਹੀਂ ਸਕਦੀ। ਤੂਫਾਨ ਜਦੋਂ ਆਉਂਦਾ ਹੈ ਤਾਂ ਕਿਤਨੇ ਬ੍ਰਿਛ ਡਿੱਗ ਜਾਂਦੇ ਹਨ, ਵੱਡੀਆਂ ਵੱਡੀਆਂ ਮੰਜ਼ਲਾਂ ਦੇ ਮਨਾਰੇ ਲਿਫ ਜਾਂਦੇ ਹਨ। ਸਮੁੰਦਰ ਦੇ ਕਿਨਾਰਿਆਂ ਤੇ ਵਸਣ ਵਾਲੇ ਸ਼ਹਿਰਾਂ ਦਾ ਤਾਂ ਕਈ ਵਾਰ ਖੁਰਾ ਖੋਜ ਹੀ ਮਿਟ ਜਾਂਦਾ ਹੈ, ਪਰ ਨਾਮ ਜਪਣ ਵਾਲਾ ਪਹਾੜ ਵਾਂਗੂ ਅਟਲ ਖਲੋਤਾ ਹੈ। ਕਿਤਨੇ ਦੁਨੀਆ ਵਿੱਚ ਤੂਫਾਨ ਆਉਣ, ਇਸ ਦਾ ਕੁਝ ਨਹੀਂ ਵਿਗਾੜ ਸਕਦੇ। ਚੋਰ ਇਸ ਨੂੰ ਚੁਰਾ ਨਹੀਂ ਸਕਦਾ। ਧਨ ਨੂੰ ਬਹੁਤ ਡਰ ਹੈ। ਬੈਂਕ ਵਿੱਚ ਰੁਪਇਆ ਲੈ ਜਾਣ ਵਾਲੇ, ਦੇਣ ਵਾਲੇ ਬੜੀ ਚਿੰਤਾ ਨਾਲ ਲੋਕ ਇਸ ਨੂੰ ਖੜਦੇ ਹਨ ਧਿਆਨ ਨਾਲ, ਪਰ ਫਿਰ ਵੀ ਕਈ ਵਾਰ ਵੇਖਦਿਆਂ ਵੇਖਦਿਆਂ ਉਹ ਲੁੱਟੇ ਜਾਂਦੇ ਹਨ। ਪਰ ਨਾਮ ਧਨ ਨੂੰ ਕੋਈ ਡਰ ਨਹੀਂ, ਪਰ ਕੋਈ ਜਪ ਕੇ ਤਾਂ ਵੇਖੇ। RAM ਨਾਮ ਧਨ ਕਰ ਸੰਚੌਨੀ, ਸੋ ਧਨ ਕਤਹੀ ਨਾ ਜਾਵੈ। ਜਿਸ ਨੇ ਵੀ ਨਾਮ ਜਪ ਲਿਆ, ਉਸ ਦੇ ਨਾਲ ਹੀ ਇਹ ਨਾਮ ਜਾਵੇਗਾ, ਇੱਥੇ ਵੀ ਅਤੇ ਅੱਗੇ ਵੀ। ਜਹ ਮਾਤ ਪਿਤਾ ਸੁਤ ਮੀਤ ਨ ਪਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਜਿੱਥੇ ਮਹਾ ਭਿਆਨਕ ਜਮਦੂਤਾਂ ਦਾ ਦਲ ਖੜਾ ਹੈ, ਇੱਕ ਦਾ ਤਾਂ ਕੀ ਮੁਕਾਬਲਾ ਕਰਨਾ ਹੈ, ਅਨੇਕਾਂ ਦਾ ਹੀ ਦਲ ਆਖਿਆ ਹੈ, ਗਿਣਤੀ ਨਹੀਂ ਹੈ ਜਮਦੂਤਾਂ ਦੀ, ਦਲ ਖੜਾ ਹੈ ਅਤੇ ਤੂੰ ਇਕੱਲਾ ਜੀਵ ਹੈ। ਪਰ ਜਿਸ ਨੇ ਨਾਮ ਜਪਿਆ ਹੋਵੇ ਤਾਂ ਨਾਮ ਇਤਨੇ ਰੂਪ ਧਾਰ ਲਵੇਗਾ ਕਿ ਸਾਰੇ ਦਲ ਤੇ ਉੱਤੇ ਛਾ ਜਾਵੇਗਾ। ਤਾਂ ਹੀ ਤਾਂ ਬਾਬਾ ਜੀ ਬਚਨ ਕਰਦੇ ਸਨ, ਨਾਮ ਜਪ ਲੈ, ਆਲਸ ਨਾ ਕਰ, ਕਿਉਂਕਿ ਜਿੱਥੋਂ ਦੀ ਤੂੰ ਲੰਘਣਾ ਹੈ ਉੱਥੇ ਜਮਾਂ ਦੇ ਦਲਾਂ ਦੇ ਦਲ ਖਲੋਤੇ ਹਨ, ਜੋ ਕਿ ਤੇਰੀ ਉਡੀਕ ਪਏ ਕਰਦੇ ਹਨ ਕਿ ਕਿਸ ਵੇਲੇ ਇਹ ਲੰਘੇ। ਪਰ ਜੇ ਤੂੰ ਨਾਮ ਜਪਿਆ ਹੋਵੇ ਤਾਂ ਤੈਨੂੰ ਤੱਤੀ ਵਾਹ ਨਹੀਂ ਲੱਗ ਸਕਦੀ। ਜਮਦੂਤਾਂ ਦਾ ਕਿਛ ਨਾ ਬਸਾਈ, ਤੇਰੇ ਉੱਪਰ ਜਮਦੂਤਾਂ ਦਾ ਕੋਈ ਜ਼ੋਰ ਨਹੀਂ ਚੱਲੇਗਾ। ਜਿਹ ਮੁਸ਼ਕਲ ਹੋਵੈ ਅਤ ਭਾਰੀ। ਸੰਸਾਰ ਦੀ ਕੋਈ ਵੱਡੀ ਤੋਂ ਵੱਡੀ ਔਕੜ ਬਣ ਜਾਵੇ ਤਾਂ ਉੱਥੇ ਅੱਗੇ ਜਾ ਕੇ ਇਹ ਭਾਰੀ ਮੁਸ਼ਕਲ ਆਉਂਦੀ ਹੈ, ਜਿਸ ਦਾ ਕਿਸੇ ਨੂੰ ਪਤਾ ਨਹੀਂ। ਜਿਸ ਨੂੰ ਪਹਿਲਾਂ ਪਤਾ ਲੱਗ ਜਾਏ ਕਿ ਅੱਜ ਮੇਰੇ ਘਰ ਚੋਰ ਪੈਣੇ ਹਨ ਅਤੇ ਫਿਰ ਵੀ ਧਿਆਨ ਨਾ ਰੱਖੇ। ਮਹਾਂਪੁਰਖ ਬਚਨ ਕਰਦੇ ਸਨ, ਪਹਿਲਾਂ ਹੀ ਦੱਸ ਦਿੱਤਾ ਹੈ ਕਿ ਅੱਗੇ ਜਮਾਂ ਦਾ ਦਲ ਖੜਾ ਹੈ ਅਤੇ ਭਾਰੀ ਮੁਸ਼ਕਲ ਆ ਸਕਦੀ ਹੈ, ਇਸ ਵਾਸਤੇ ਨਾਮ ਜਪ ਲੈ।
ਸਾਡੀ ਅੱਜ ਦੀ ਸਾਖੀ ਕਿਸ ਤਰ੍ਹਾਂ 5 ਮਿੰਟ ਦੇ ਜਪੇ ਹੋਏ ਨਾਮ ਨੇ ਇੱਕ ਵਿਅਕਤੀ ਨੂੰ ਤਾਰਿਆ, ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਦਿਨ ਬਾਬਾ ਨੰਦ ਸਿੰਘ ਜੀ ਸੰਗਤ ਨਾਲ ਬਚਨ ਕਰ ਰਹੇ ਸਨ। ਸੰਗਤਾਂ ਦੇ ਸੰਸੇ ਹੱਲ ਹੋ ਰਹੇ ਸਨ। 2-3 ਘੰਟੇ ਬਚਨ ਹੁੰਦੇ ਰਹੇ। ਸੰਗਤ ਨੂੰ ਮੁਖਾਤਬ ਕਰਕੇ ਬਾਬਾ ਜੀ ਕਹਿਣ ਲੱਗੇ, ਗੁਰੂ ਦੀ ਸੰਗਤ, ਸਾਨੂੰ ਵੀ ਕੁਝ ਦੇਵੋ। ਇਸ ਬਚਨ ਦੀ ਸੰਗਤ ਨੂੰ ਕੁਝ ਸਮਝ ਨਾ ਆਈ ਤਾਂ ਬਾਬਾ ਜੀ ਨੇ ਦੁਬਾਰਾ ਕਿਹਾ, ਭਾਈ, ਜੇ ਤੁਸੀਂ ਕੋਈ ਬਾਹਰੋਂ ਰਾਗੀ ਢਾਡੀ ਪ੍ਰਚਾਰਕ ਮੰਗਵਾਓ ਤਾਂ ਕੱਪੜੇ, ਬਸਤਰ, ਮਾਇਆ ਵਗੈਰਾ ਦੇਣੀ ਹੀ ਪੈਂਦੀ ਹੈ ਅਤੇ ਅੱਜ ਸਾਡਾ ਵੀ ਤੁਸੀਂ ਟਾਈਮ ਲਿਆ ਹੈ, ਸਾਨੂੰ ਵੀ ਕੁਝ ਦਿਓ। ਇਹ ਸੁਣ ਸਾਰੀ ਸੰਗਤ ਹੈਰਾਨ ਹੋ ਗਈ ਕਿ ਅੱਜ ਤੱਕ ਬਾਬਾ ਜੀ ਨੇ ਕੁਝ ਨਹੀਂ ਮੰਗਿਆ, ਪਰ ਅੱਜ ਕੀ ਹੋਇਆ ਹੈ? ਸੰਗਤ ਸੋਚ ਹੀ ਰਹੀ ਸੀ ਕਿ ਬਾਬਾ ਜੀ ਕਹਿਣ ਲੱਗੇ, ਭਾਈ, ਅਸੀਂ ਸੋਨਾ ਨਹੀਂ ਮੰਗਦੇ, ਚਾਂਦੀ ਨਹੀਂ ਮੰਗਦੇ, ਪੈਸਾ ਨਹੀਂ ਮੰਗਦੇ, ਫਿਰ ਵੀ ਮੰਗਦੇ ਹਾਂ ਕਿ ਸਮਾਂ 24 ਘੰਟਿਆਂ ਵਿੱਚੋਂ ਕੁਝ ਟਾਈਮ ਕੱਢੋ, ਜੋ ਕਿ 2.5 ਘੰਟੇ ਦਸਵੰਧ ਤੁਹਾਡੇ ਸਿਰ ਤੇ ਹਰ ਰੋਜ਼ ਦਾ ਕਰਜ਼ਾ ਹੈ। ਇਹ ਰੋਜ਼ ਦਾ ਨਿਯਮ ਕਰੋ ਕਿ ਅਸੀਂ ਇਤਨਾ ਸਮਾਂ ਕੱਢਾਂਗੇ। ਇਤਨੀ ਗੱਲ ਸੁਣ ਵਾਇਸ ਰਾਏ ਦਾ ਪ੍ਰਾਈਵੇਟ ਸੈਕਟਰੀ ਰਾਏ ਬਹਾਦਰ ਨਰਾਇਣ ਸਿੰਘ, ਉਹ ਵੀ ਸੰਗਤ ਵਿੱਚ ਬੈਠਾ ਸੀ। ਉਸਨੇ ਉੱਠ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਸਾਡੇ ਕੋਲੋਂ ਤਾਂ ਅੱਧਾ ਘੰਟਾ ਵੀ ਟਾਈਮ ਨਹੀਂ ਨਿਕਲਦਾ, ਸਾਡੇ ਤੇ ਮਿਹਰ ਕਰੋ, ਸਾਨੂੰ ਥੋੜ੍ਹੀ ਜਿਹੀ ਛੋਟ ਦੇ ਦੇਵੋ। ਤਾਂ ਬਾਬਾ ਜੀ ਨੇ ਪੁੱਛਿਆ, ਫਿਰ ਘੱਟ ਤੋਂ ਘੱਟ ਕਿੰਨਾ ਸਮਾਂ ਕੱਢ ਸਕਦਾ ਹੈ? ਤਾਂ ਉਹ ਵਿਅਕਤੀ ਕਹਿਣ ਲੱਗਾ ਕਿ ਮੈਂ ਤਾਂ ਸਿਰਫ 5 ਮਿੰਟ ਹੀ ਕੱਢ ਸਕਦਾ ਹਾਂ। ਬਾਬਾ ਜੀ ਨੇ ਆਖਿਆ, ਸਾਨੂੰ 5 ਮਿੰਟ ਹੀ ਮਨਜ਼ੂਰ ਹਨ। ਹੁਣ ਤੇਰੇ 5 ਮਿੰਟ ਸਾਡੇ ਹੋ ਚੁੱਕੇ ਹਨ। ਕੋਈ ਜੰਮੇ, ਕੋਈ ਮਰੇ, ਕੋਈ ਬਿਮਾਰ ਹੋਵੇ, ਕੋਈ ਔਕੜ ਹੋਵੇ, ਪਰ ਇਹ 5 ਮਿੰਟ ਇੱਕ ਵਕਤ ਜੋ ਤੂੰ ਰੱਖ ਲਵੇਂਗਾ, ਉਸ ਵੇਲੇ ਸਾਰੇ ਫੁਰਨੇ ਹਟਾ ਕੇ 5 ਮਿੰਟ ਗੁਰੂ ਨਾਨਕ ਦਾ ਧਿਆਨ ਧਰ ਕੇ ਸੁਰਤੀ ਨਾਲ ਚਰਨ ਫੜ ਕੇ ਤੂੰ ਨਮਸਕਾਰ ਕਰਨੀ ਹੈ। ਇਹ 5 ਮਿੰਟਾਂ ਦੇ ਬਦਲੇ ਤੈਨੂੰ 2.5 ਘੰਟੇ ਦਾ ਫਲ
ਗੁਰੂ ਨਾਨਕ ਦੇਵ ਜੀ ਦੇਣਗੇ।
ਇਹ ਸੁਣ ਸਾਰੀ ਸੰਗਤ ਹੈਰਾਨ ਹੋ ਗਈ। ਰਾਏ ਬਹਾਦਰ ਨਰੈਣ ਸਿੰਘ ਨੇ ਮੱਥਾ ਟੇਕਿਆ। ਜੋ ਕੋਈ ਬਾਬਾ ਜੀ ਦੇ ਬਚਨ ਨੂੰ ਮੰਨਦਾ ਸੀ, ਉਸ ਉੱਪਰ ਉਹ ਕਿਰਪਾ ਵੀ ਕਰ ਦਿੰਦੇ ਸਨ। 3 ਨਿਯਮ ਕਰਵਾਉਂਦੇ ਸਨ: ਸੇਵਾ, ਸਿਮਰਨ ਅਤੇ ਸਤ ਸੰਗਤ ਕਰਨੀ। ਲੋਕ ਤਾਂ ਪਹਿਲੇ ਹੀ ਕੁਝ ਕਰਕੇ ਰਾਜੀ ਨਹੀਂ ਹਨ ਅਤੇ ਇਹ ਸਾਖੀ ਪੜ੍ਹ ਸੁਣ ਕੇ ਕਿਤੇ ਐਸਾ ਨਾ ਹੋਵੇ ਨਿਤਨੇਮ ਛੱਡ ਕੇ 5 ਮਿੰਟ ਤੇ ਹੀ ਆ ਜਾਣ। ਮਹਾਂਪੁਰਸ਼ ਚਾਹੇ ਕਿਸੇ ਇੱਕ ਨੂੰ ਮੁਖਾਤਬ ਕਰਕੇ ਬਚਨ ਕਰਨ, ਪਰ ਹੁੰਦਾ ਸਭ ਵਾਸਤੇ ਸਾਂਝਾ ਹੈ। ਇਹ 5 ਮਿੰਟ ਮਨ ਟਿਕਾਣ ਦੀ ਲੋੜ ਹੈ, ਪਰ ਜੇ ਆਪਾਂ 2-2.5 ਘੰਟੇ ਸਿਮਰਨ ਕਰਾਂਗੇ ਤਾਂ ਉਸ ਵਿੱਚ ਜੇ ਸਾਰਾ ਸਮਾਂ ਮਨ ਨਹੀਂ ਲੱਗਦਾ ਤਾਂ 5-7 ਮਿੰਟ ਤਾਂ ਟਿਕ ਹੀ ਸਕਦਾ ਹੈ।
ਉਸ ਬਾਬਤ ਤਾਂ ਸਾਹਿਬ ਨੇ ਪਹਿਲਾਂ ਹੀ ਜ਼ਿੰਮੇਵਾਰੀ ਲੈ ਲਈ ਹੈ। ਇੱਕ ਚਿੱਤ ਜੇ ਇੱਕ ਛਿਨ ਧਿਆਇਓ, ਕਾਲ ਫਾਸ ਤੇ ਬੀਚ ਨ ਆਇਓ। 5 ਮਿੰਟ ਤਾਂ ਬਹੁਤ ਹਨ। ਇੱਕ ਛਿਨ ਜਿੰਨਾ ਸਮਾਂ ਵੀ ਕਿਸੇ ਦਾ ਚਿੱਤ ਲੱਗ ਜਾਵੇ, ਉਸ ਦਾ ਫਲ ਇਹ ਹੈ ਕਿ ਉਹ ਕਾਲ ਫਾਸ ਤੋਂ ਬਚ ਜਾਏਗਾ। ਪਰ ਅਸੀਂ ਤਾਂ ਇਸ ਸਟੇਜ ਤੋਂ ਬਹੁਤ ਥੱਲੇ ਹਾਂ, ਇਸ ਲਈ ਸਮਾਂ ਘਟਾਉਣ ਬਾਰੇ ਕਦੇ ਨਹੀਂ ਸੋਚਣਾ, ਸਗੋਂ ਸਮੇਂ ਨੂੰ ਵਧਾਉਣਾ ਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।